ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮੇਰੇ ਚੈਨਲ ਤੇ ਤੁਹਾਡਾ ਸਵਾਗਤ ਜੀ। ਤੇ ਟਾਈਮ 5 ਵੱਜ ਗਏ ਤੇ ਮੈਂ ਬਣਾਉਣ ਡਈ 5 ਵਜੇ ਵਾਲੀ ਚਾਹ। ਆਹ ਵੇਖੋ, ਲਾਚੀਆਂ ਲੌਂਗ ਪਾ ਕੇ, ਆਹ ਵੇਖ ਲਓ। ਓਹ, ਕੈਮਰੇ ਅਗਾੜੀ ਨਾ। ਕੈਮਰੇ ਨੇ ਭਾਫ ਜਿਹੀ ਨਾ ਖਰਾਬ ਹੋ ਗਿਆ ਹੋਵੇ। ਮੋਟੀਆਂ ਲਾਚੀਆਂ, ਨਿੱਕੀਆਂ ਲਾਚੀਆਂ, ਦਾਲਚੀਨੀ, ਆਹ ਜਿਹੜੇ ਲੂਣ ਵਾਲੇ ਚੌਲ ਬਣਾਉਣ ਵਾਸਤੇ ਕਾਲੀਆਂ ਮਿਰਚਾਂ ਤੇ ਧਨੀਆ। ਤੇ ਚਾਹ ਗਈ ਬਣ, ਤੇ ਆਪਾਂ ਇਹਨੂੰ ਪੁਣੀਏ ਤੇ ਨਾਲੇ ਮੈਂ ਆਟਾ ਗੁੰਨ੍ਹ ਕੇ ਰੱਖ ਲਿਆ। ਤੇ ਮੈਂ ਕਿਹਾ ਆਪਾਂ ਕੋਠੇ ਤੇ ਜਾਣਾ ਮੁੜ ਕੇ, ਉੱਥੇ ਨਾ ਜੀਅ ਨਹੀਂ ਕਰਦਾ ਉੱਤਰ ਕੇ ਆਉਣ ਨੂੰ, ਹਵਾ ਬੜੀ ਸੋਹਣੀ ਆਉਂਦੀ ਆ। ਤੇ ਫਿਰ 7:30 ਆਵਾਂਗੇ, ਆਣ ਕੇ ਪ੍ਰਸ਼ਾਦੇ ਪ੍ਰਸ਼ੂਦੇ ਬਣਾਵਾਂਗੇ। ਦਾਲ ਹੈਗੀ ਆਪਣੀ ਰਾਤ ਵਾਲੀ, ਉਹਨੂੰ ਗਰਮ ਕਰਕੇ ਵਿੱਚ ਮੱਖਣੀ ਪਾਵਾਂਗੇ। ਤੇ ਚਲੋ, ਆਹ ਦੁੱਧ ਵਾਲਾ ਸਗਲਾ 'ਚ ਮੈਂ ਪਾ ਤਾ ਪਾਣੀ, ਭਾਂਡਾ ਖਾਲੀ ਨਹੀਂ ਰੱਖੀਦਾ ਦੁੱਧ ਵਾਲਾ। ਤੇ ਮੈਂ ਕਿਹਾ ਮੁੜ ਕੇ ਫਿਰ ਆਪਾਂ ਦੁੱਧ ਨੂੰ ਉਬਾਲਾ ਦਵਾ ਲਾਂਗੇ। ਤੇ ਚਲੋ ਚਾਹ ਪੁਣੀਏ, ਪੀਏ ਰਲ ਮਿਲ ਕੇ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਮੇਰੀਆਂ ਭੈਣਾਂ, ਭੈਣ ਭਰਾ ਸਭ ਪਹਿਲਾਂ ਸੋਹਣੇ ਸੋਹਣੇ ਕਮੈਂਟ ਕਰਦੇ ਆ, ਵੱਧ ਤੋਂ ਵੱਧ ਸੋਹਣੇ ਸੋਹਣੇ ਕਮੈਂਟ ਕਰੋ ਤੇ ਚੈਨਲ ਨੂੰ, ਆਹੋ ਕੱਢੋ ਤੇ ਹੈਂ। ਤੇ ਇੱਦਾਂ ਜਿੱਦਾਂ ਜਦੋਂ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਜੇ, ਜਦੋਂ ਮੈਂ ਪੜ੍ਹਦੀ ਹਾਂ, ਬਹੁਤ ਹੌਸਲਾ ਹੁੰਦਾ ਵਾ। ਆਖੀਦਾ ਭੈਣਾਂ ਵੀਡੀਓ ਵੇਂਹਦੀਆਂ ਵਾ ਦਿਲ ਲਾ ਕੇ ਤੇ ਫੇਰ ਹੀ ਸੋਹਣੇ ਸੋਹਣੇ ਕਮੈਂਟ ਕਰਦੀਆਂ ਵਾ। ਆਪਾਂ ਵੀ ਹਰ ਇੱਕ ਭੈਣ ਦਾ ਜਵਾਬ ਦਿੰਦੇ, ਜਿਹੜੀ ਜਿਹੜੀ ਭੈਣ ਕਮੈਂਟ ਕਰਦੀ ਆ। ਦਿਲੋਂ ਬਹੁਤ ਇੱਜ਼ਤ ਦਿੰਦੇ ਭੈਣ ਭੈਣਾਂ ਨੂੰ। ਇੱਦਾਂ ਹੀ ਬਣੀ ਰਵੇ ਮਹਾਰਾਜ ਸੱਚੇ ਪਾਤਸ਼ਾਹ। ਤੇ ਅੱਜ ਗਏ ਹਾਂ ਸੰਨ ਸਾਹਿਬ ਤੇ ਗੁਰੂ ਅਮਰਦਾਸ ਜੀ ਦੇ ਪਿੰਡ, ਤੇ ਨਾਲੇ ਅੱਜ ਗਏ ਹਾਂ ਟਾਹਲੀ ਸਾਹਿਬ, ਤੇ ਉਹ ਵੀ ਵੀਡੀਓ ਇੱਕ ਪਾਈ ਆ ਤੇ ਇੱਕ ਪਾਵਾਂਗੇ ਕੱਲ੍ਹ ਨੂੰ ਟਾਹਲੀ ਸਾਹਿਬ ਵਾਲੀ। ਉਹ ਵੀ ਵੱਧ ਤੋਂ ਵੱਧ ਉਹਨੂੰ ਵੇਖਿਓ, ਦਰਸ਼ਨ ਕਰਿਓ ਤੁਸੀਂ ਵੀ ਨਾਲ ਨਾਲ। ਤੇ ਚਲੋ ਜੀ। ਚਲੋ, ਮੈਂ ਕਿਹਾ ਮੈਂ ਬਾਟੀ 'ਚ ਚਾਹ ਪਾ ਦਾਂ, ਇਹ ਨਾ ਠੰਡੀ ਹੋ ਜੂਗੀ। ਮੈਨੂੰ ਗਰਮ ਚਾਹ ਨਹੀਂ ਚੰਗੀ ਲੱਗਦੀ। ਚਲੋ, ਹੁਣ ਆਪਾਂ ਚੱਲ ਗਏ ਅੰਦਰ, ਫਿਰ ਆਪਾਂ ਪ੍ਰਸ਼ਾਦੇ ਬਣਾਵਾਂਗੇ, ਦਾਲ ਨਾਲ ਖਾਵਾਂਗੇ ਮੱਖਣੀ ਪਾ ਕੇ, ਨਾਲ ਅੰਬ ਦਾ ਅਚਾਰ। ਬਣੇ ਰਹੋ ਵੀਡੀਓ ਦੇ ਨਾਲ। ਇੱਦਾਂ ਜਿੱਦਾਂ ਤੁਸੀਂ ਹਰ ਵੀਡੀਓ ਨੂੰ ਪਿਆਰ ਦਿੰਦੇ, ਇੱਦਾਂ ਹੀ ਮੇਰੀਆਂ ਹਰ ਇੱਕ ਹੁਣ ਵੀ ਆਉਣ ਵਾਲੀਆਂ ਅਗਾਂਹ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ। ਤੇ ਚਲੋ ਜੀ, ਮੇਰੀਆਂ ਭੈਣਾਂ ਬਹੁਤ ਹੌਸਲਾ ਦਿੰਦੀਆਂ। ਇੱਦਾਂ ਹੀ ਭੈਣਾਂ ਦੀ ਸਪੋਰਟ ਰਹੀ ਤੇ ਕੋਈ ਗੱਲ ਨਹੀਂ, ਉਹ ਦਿਨ ਦੂਰ ਨਹੀਂ ਆ ਜਿੱਦਣ ਆਪਾਂ ਮੰਜ਼ਿਲ ਤੇ ਪਹੁੰਚ ਜਾਂਗੇ। ਇੱਦਾਂ ਹੀ ਸਾਥ ਬਣਿਆ ਰਵੇ ਤੁਹਾਡਾ ਸਾਡਾ ਜੀ। ਚਲੋ ਜੀ, ਦਿਲੋਂ ਪਿਆਰ ਕਰਦੇ ਤੁਹਾਨੂੰ ਬਹੁਤ ਬਹੁਤ ਸਭ ਭੈਣ ਭਰਾਵਾਂ ਨੂੰ।
ਅਸਲੀ ਭੈਣ ਭਰਾ ਤੁਸੀਂ ਜੇ, ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਜੇ, ਸਾਥ ਦੇਣ ਡਏ ਜੇ, ਵੀਡੀਓ ਵੇਂਹਦੇ ਜੇ। ਤੇ ਚਲੋ, ਬਹੁਤ ਬਹੁਤ ਫਿਰ ਵੀ ਦਿਲ ਤੋਂ ਧੰਨਵਾਦ ਤੁਹਾਡਾ। ਚਲੋ ਜੀ, ਪ੍ਰਸ਼ਾਦੇ ਫਿਰ ਆਪਾਂ ਬਣਾਉਂਦੇ ਆਂ ਆਣ ਕੇ, ਤੇ ਫਿਰ ਆਪਾਂ ਹੁਣ ਇੱਕ ਵਾਰੀ ਪੀ ਲਈਏ ਚਾਹ। ਤੇ ਚਲੋ ਜੀ, ਤੁਸੀਂ ਵੀ ਛਕੋ ਚਾਹ, ਪੀਓ ਤੇ ਦੁੱਖ ਟੁੱਟਣ। ਕਹਿੰਦੇ ਹੁੰਦੇ ਚਾਹ ਜਿੰਨਾ ਚਿਰ ਪੀਤੀ ਨਾ ਸਰੀਰ ਨਹੀਂ ਸੈੱਟ ਹੁੰਦਾ। ਸਾਰੇ ਦੁੱਖ ਤੋੜਦੀ ਚਾਹ ਲੌਂਗ ਲਾਚੀਆਂ ਵਾਲੀ। ਚਲੋ ਜੀ, ਇੱਕ ਵਾਰੀ ਸਰੀਰ ਮਾੜਾ ਮੋਟਾ ਗੰਢ ਕੇ ਤੇ ਫਿਰ ਆਪਾਂ ਕੱਪੜੇ ਸੁੱਕਣੇ ਪਾਉਣ ਵਾਲੇ, ਉਹ ਧੋ ਕੇ ਹਟੀ ਹੁਣ। ਸਵੇਰੇ ਆ ਧੁੱਪ ਚੜ੍ਹ ਗਈ ਜਦੋਂ ਆਏ ਬਾਬਾ ਜੀ ਦਿਓ, ਤੇ ਆਣ ਕੇ ਉਹ ਕੱਪੜੇ ਰੱਖੇ ਧੋ ਕੇ, ਤੇ ਉਹ ਮੈਂ ਕਿਹਾ ਸੁੱਕਣੇ ਪਾ ਦਈਏ, ਆਪੇ ਥੋੜ੍ਹਾ ਜਿਹਾ ਪਾਣੀ ਨੁੱਚੜ ਜੂ, ਅਜੇ ਧੁੱਪ ਹੋਣੀ ਇੱਕ ਸਾਈਡ ਨੂੰ। ਚਲੋ ਜੀ, ਚੱਲੀਏ ਛੇਤੀ ਛੇਤੀ ਆਪਾਂ ਉੱਤੇ। ਲਓ ਜੀ, ਆਪਾਂ ਆਏ ਕੋਠੇ ਤੇ, ਤੇ ਟਾਈਮ ਹੋ ਗਿਆ ਸ਼ਾਮਾਂ ਦਾ। ਬਾਬਾ ਜੀ ਰਹਿਰਾਸ ਕਰਨ ਡਏ ਆ ਵੇ, ਆਵਾਜ਼ ਆਉਣ ਡਈ ਵਿੱਚ। ਵਾਹਿਗੁਰੂ। ਆਵੇ ਗੁਰਦੁਆਰਾ ਸਾਹਿਬ, ਮਹਾਨ ਮਹਾਨ ਬੀਬੀ ਭਾਨੀ ਜੀ ਦਾ ਗੁਰਦੁਆਰਾ ਏ, ਸਾਡੇ ਨਾਲ ਬਿਲਕੁਲ। ਤੇ ਇੱਧਰ ਆਪਾਂ ਧੋ ਧੋ ਪਾਏ ਕੱਪੜੇ। ਆ ਵੇਖੋ, ਜਿੰਨੇ ਕੁ ਹੈਗੇ ਸੀ ਰੋਜ਼ ਦੇ ਰੋਜ਼। ਤੇ ਇੱਧਰ ਮੈਂ ਪਾ ਕੇ ਹਟੀ ਗਮਲਿਆਂ ਨੂੰ ਪਾਣੀ। ਆ ਵੇਖੋ। ਉਹ ਪੁਦੀਨਾ, ਆਹ ਪੱਥਰ ਚੱਟ, ਵਿੱਚ ਆ ਲਾਲ ਚੜਾਈ ਵਾਲੀ ਵੇਲ। ਆ ਵੇਖੋ, ਆਵੇ ਆਵੇ ਆਪੇ ਚੜ੍ਹਦੀ ਜਾਂਦੀ। ਆਹ ਵੀ ਗਮਲੇ ਪੱਥਰ ਚੱਟ ਵਾ। ਆਹ ਹੋਰ ਵੀ ਬੂਟੇ ਜੇ, ਇਹਨਾਂ ਦੇ ਨਾਂ ਦਾ ਨਹੀਂ ਮੈਨੂੰ ਪਤਾ ਵੀ ਕੀ ਆ। ਆਹ ਤੁਲਸੀ ਆ, ਉਹ ਪਰਾਂ ਦੁਪਹਿਰ ਬੂਟੀ ਵਿੱਚ ਫੁੱਲ ਲਾਏ, ਸਦਾਬਹਾਰ ਪੌਦੇ। ਚਲੋ ਜੀ, ਹੁਣ ਮੈਂ ਵਿਖਾਵਾਂ ਦਰਬਾਰ ਸਾਹਿਬ ਦਾ ਮਨਾਰਾ। ਉਹ ਵੇਖੋ, ਉਹ ਲਾਈਟਾਂ ਜਗਣ ਡਈਆਂ। ਆਵੇ ਇੱਥੋਂ ਸਾਹਮਣੇ ਆ, ਇੱਥੇ ਆਵੇ ਜਿੱਥੇ ਆਪਾਂ ਚੁੱਲ੍ਹਾ ਬਣਾਇਆ ਨਾ, ਚੁੱਲ੍ਹੇ ਨੂੰ ਸਾਹਮਣੇ। ਚਲੋ ਜੀ, ਵੀਡੀਓ ਦਾ ਕਰੀਏ ਇੱਥੇ ਇੰਨੀ ਕੁ ਵੀਡੀਓ ਦੀ ਕਰੀਏ ਸਮਾਪਤੀ। ਥੱਲੇ ਜਾਂਦੇ ਆਂ, ਫਿਰ ਪ੍ਰਸ਼ਾਦਾ ਪਾਣੀ ਬਣਾਉਂਦੇ ਆਂ। ਫਿਰ ਆਪਾਂ 9 ਵਜੇ ਲਾਈਵ ਹੋਣਾ ਵਾ ਰੋਜ਼ ਰੋਜ਼ਾਨਾ, ਰਾਤ ਨੂੰ 9 ਵਜੇ ਤੇ ਦੁਪਹਿਰੇ 2 ਵਜੇ, ਪੱਕਾ ਟਾਈਮ ਜੀ। ਵੱਧ ਤੋਂ ਵੱਧ ਭੈਣਾਂ ਸਪੋਰਟ ਕਰੋ, ਲਾਈਵ ਦੇ ਵਿੱਚ ਆਇਆ ਕਰੋ। ਲਓ ਜੀ, ਆਵੇ ਕੋਠੀ ਪਾਉਣ ਡਏ ਲਾਗੇ ਗਵਾਂਢੀ। ਆਵੇ ਬਾਜ ਰਖਾਏ ਉਹਨਾਂ ਨੇ, ਜਾਲੀਆਂ ਲਾਈਆਂ ਵੇ ਜਿਹੜੇ ਹੁਣ ਡਿਜ਼ਾਈਨ ਚੱਲਦੇ। ਨਜ਼ਰ ਵੱਟੂ ਵੀ ਲਾਇਆ ਜੇ, ਵੇਖੋ, ਸਾਡੀ ਕੋਠੀ ਨੂੰ ਨਜ਼ਰ ਨਾ ਲੱਗੇ।
ਚਲੋ ਜੀ, ਥੱਲੇ ਜਾਂਦੇ, ਫਿਰ ਪ੍ਰਸ਼ਾਦਾ ਪਾਣੀ ਛਕਦੇ ਆਂ, ਅਸੀਂ ਵੀ ਛਕਾਂਗੇ, ਤੁਸੀਂ ਵੀ ਛਕਿਓ। ਲਓ ਜੀ, ਇੱਧਰ ਆ ਗਿਆ ਆਪਣੇ ਦੁੱਧ ਨੂੰ ਉਬਾਲਾ ਤੇ ਇੱਧਰ ਧਰੀ ਆਪਾਂ ਦਾਲ ਗਰਮ, ਜਿਹੜੀ ਰਾਤੀਂ ਬਣਾਈ। ਸਵੇਰੇ ਬਾਬਾ ਜੀ ਦੇ ਚੱਲ ਗਏ। ਕੁੜੀ ਨੇ ਵੀ ਪਰੌਂਠੀਆਂ ਲਾਹ ਕੇ ਚਾਹ ਨਾਲ ਖਾ ਲਈਆਂ। ਗੈਸ ਕਰ ਦਈਏ ਬੰਦ। ਚਲੋ ਹੁਣ ਲਾਈਏ ਆਪਾਂ ਫੁਲਕੇ। ਤਵਾ ਤੁਵਾ ਮੈਂ ਧੋ ਲਿਆ, ਤਿਆਰੀ ਕਰ ਲਈ। ਕੁੜੀ ਆਂਹਦੀ ਮੈਂ ਹੁਣ ਰੋਟੀ ਨਹੀਂ ਖਾਣੀ, ਉਹਨੇ ਸ਼ਾਮੀਂ ਖਾਧੀ, ਬਾਕੀ ਉਹਦੀ ਮਰਜ਼ੀ। ਚਲੋ ਲਾਈਏ ਆਪਾਂ ਪ੍ਰਸ਼ਾਦੇ। ਲਓ ਜੀ, ਆਪਾਂ ਲਾਈਏ ਪ੍ਰਸ਼ਾਦੇ। ਦਾਲ ਹੋ ਗਈ ਗਰਮ। ਤੁਸੀਂ ਵੀ ਛਕੋ, ਅਸੀਂ ਵੀ ਛਕੀਏ। ਦਾਲ ਨਿੰਬੂ ਨਾਲ ਖਾਓ ਸਵਾਦਾਂ ਨਾਲ। ਵਾਹਿਗੁਰੂ ਸਤਿਨਾਮ ਮਹਾਰਾਜ ਸੱਚੇ ਪਾਤਸ਼ਾਹ, ਬਾਬਾ ਨਾਨਕ ਜੀ, ਹਰ ਇੱਕ ਦਾ ਹੀ ਭਲਾ ਕਰੋ। ਦੋ ਟਾਈਮ ਰੋਟੀ, ਸਿਰ ਤੇ ਛੱਤ, ਤਨ ਤੇ ਕੱਪੜਾ ਹੀ ਚਲਾਈ ਮਹਾਰਾਜ, ਹਰ ਇੱਕ ਦੀ ਚਲਾਓ। ਹਰ ਕੋਈ ਆਪਣਾ ਕਮਾਵੇ ਤੇ ਆਪਣਾ ਹੀ ਖਾਵੇ, ਕੋਈ ਕਿਸੇ ਅਗਾੜੀ ਹੱਥ ਨਾ ਡਾਹਵੇ। ਸੱਚੇ ਪਾਤਸ਼ਾਹ, ਬਾਬੇ ਸ਼ਹੀਦੋ, ਭਲਾ ਕਰੋ। ਅਚਾਰ ਲੈਣਾ ਵਾ? ਤੁਸੀਂ ਵੀ ਪ੍ਰਸ਼ਾਦੇ ਛਕੋ ਗਰਮ ਗਰਮ ਤੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਹੁਣ ਆਪਾਂ ਰੱਖ ਦਈਏ ਅਚਾਰ। ਅਚਾਰ ਢੇਊਆਂ ਦਾ। ਸਵੇਰੇ ਬਣਾਵਾਂਗੇ ਆਲੂ ਵਾਲੇ ਪਰੌਂਠੇ।
ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਭ ਭੈਣ ਭਰਾ ਸਪੋਰਟ ਕਰੋ। ਜਿਹੜੇ ਨਵੇਂ ਚੈਨਲ ਤੇ ਆਉਂਦੇ ਆ, ਉਹ ਵੀ ਸਬਸਕ੍ਰਾਈਬ ਕਰੋ ਤੇ ਜਿਹੜੇ ਪਹਿਲੇ ਸੋਹਣੇ ਸੋਹਣੇ ਕਮੈਂਟ ਕਰੋ, ਜਿੱਦਾਂ ਰੋਜ਼ ਦੀ ਤਰ੍ਹਾਂ ਕਰਦੇ ਜੀ, ਤਾਂ ਹੀ ਫਿਰ ਦਿਲ ਕਰਦਾ ਕਿ ਵੀਡੀਓ ਬਣਾਈਏ। ਤੇ ਭੈਣ ਭਰਾ ਸੋਹਣੇ ਸੋਹਣੇ ਕਮੈਂਟ ਕਰਦੇ ਆ। ਬਹੁਤ ਭੈਣਾਂ ਮੇਰਾ ਸਾਥ ਦਿੰਦੀਆਂ, ਜਦੋਂ ਫੋਨ ਲਾਉਂਦੀਆਂ, WhatsApp ਤੇ ਮੈਸੇਜ ਕਰਦੀਆਂ। ਦਿਲ ਤੋਂ ਧੰਨਵਾਦ ਭੈਣਾਂ ਦਾ। ਲਓ ਜੀ, ਪ੍ਰਸ਼ਾਦਾ ਹੋ ਗਿਆ ਤਿਆਰ। ਏਦਾਂ ਹੌਲੀ ਹੌਲੀ ਕਰਕੇ ਪ੍ਰਸ਼ਾਦੇ ਸਾਰੇ ਲਾਹ ਲਈਏ। ਤੇ ਜਿਹੜੀ ਰੋਟੀ ਥਾਲੀ ਤਿਆਰ ਵੇਖੋ। ਲਓ ਜੀ, ਹੁਣ ਆਪਾਂ ਵੀਡੀਓ ਦਾ ਕਰੀਏ ਐਂਡ। ਏਦਾਂ ਨੱਪ ਨੱਪ ਕੇ ਪ੍ਰਸ਼ਾਦੇ ਲਾਹ ਲਈਏ ਸਾਰੇ। ਤੇ ਤੁਸੀਂ ਵੀ ਖਾਓ, ਅਸੀਂ ਵੀ ਖਾਈਏ। ਦਾਲ, ਢੇਊ ਦਾ ਅਚਾਰ, ਨਾਲ ਮੱਖਣੀ, ਨਾਲ ਪ੍ਰਸ਼ਾਦੇ। ਤੇ ਅਸੀਂ
ਆਪਣੇ ਜੋਗੀ ਲਾਹ ਲਈ ਰੋਟੀ, ਮੈਂ ਦੋ ਹੀ ਖਾਣੀਆਂ ਬਸ ਇਹੋ।
ਠੀਕ ਆ। ਬਸ ਮੈਂ ਵੀ ਮਾਣੂ ਵਾਸਤੇ ਉਹਦਾ ਦੋ ਫੁਲਕੇ ਲਾਹੁਣੇ ਜੇ ਖਾਣੇ ਹੋਣਗੇ ਤੇ। ਤੇ ਚਲੋ, ਜਿਉਂਦੇ ਵਸਦੇ ਰਹੋ, ਕਿਉਂਕਿ ਪ੍ਰਸ਼ਾਦੇ ਜਿਹੜੇ ਮੈਂ ਤਵਾ ਚੁੱਕ ਕੇ ਨਹੀਂ ਬਣਾਉਣੇ, ਤਵੇ ਦੇ ਉੱਤੇ ਬਣਾਉਣੇ ਆ। ਵੀ ਪ੍ਰਸ਼ਾਦੇ ਜਿਹੜੇ ਗੈਸ ਵਾਲੇ, ਉੱਦਾਂ ਸਿੱਧੀ ਅੱਗ ਵਾਲੇ ਨਹੀਂ ਖਾਂਦੇ ਕੋਈ ਵੀ, ਨਾ ਖਾਈਦੇ ਹੀ ਆ। ਵੀ ਗੈਸ ਅੱਗੇ ਬਿਮਾਰੀਆਂ 36 ਲਿਆਉਂਦੀ, ਅੱਗੇ ਕਿਹੜੇ ਠੀਕ ਆ, ਬਿਮਾਰੀਆਂ ਤੇ ਅੱਗੇ ਘੇਰਿਆ ਪਿਆ। ਤੇ ਏਦਾਂ ਕੋਈ ਨਹੀਂ, ਗੈਸ ਮਾਸਾ ਵੱਧ ਲੱਗ ਜੂਗੀ, ਫੈਲਾ ਫੈਲਾ ਕੇ ਫੁਲਕੇ ਲਾਹੁਣੇ। ਤੇ ਚਲੋ ਜੀ, ਵੀਡੀਓ ਦਾ ਕਰੀਏ ਐਂਡ। ਜਿਉਂਦੇ ਵਸਦੇ ਰਹੋ ਆਪਣੇ ਆਪਣੇ ਪਰਿਵਾਰਾਂ 'ਚ, ਏਦਾਂ ਹੀ ਹੱਸਦੇ ਖੇਡਦੇ ਵੀਡੀਓ ਵੇਂਹਦੇ ਰਹੋ, ਅਸੀਂ ਏਦਾਂ ਬਣਾਉਂਦੇ ਰਹੀਏ ਵੀਡੀਓ। ਮਹਾਰਾਜ ਤੰਦਰੁਸਤੀਆਂ ਬਖਸ਼ਣ, ਬਾਬਾ ਜੀ ਦਾ ਵਾਰ ਆ, ਸ਼ਹੀਦਾਂ ਸਿੰਘਾਂ ਦਾ। ਆਪਣੇ ਆਪਣੇ ਪਰਿਵਾਰਾਂ ਰਾਜੀ ਖੁਸ਼ੀ ਰਹੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।